ਅੱਜ ਪੁਤਲਾ ਫੂਕਣਾ ਮਹਿੰਗਾ ਪਿਆ, ਮੁੱਖ ਮੰਤਰੀ ਦਾ ਆਵਾਜ਼ ਚੱਕਣੀ ਮਹਿੰਗੀ ਪਈ ਹੈ।
ਤੁਸੀਂ ਵਿਦਿਆਰਥੀਆਂ ਨੂੰ ਦਬਾਉਂਦੇ ਹੋ ਤੇ ਉਹ ਬਾਹਰ ਉਬਲਦਾ ਹੁੰਦਾ, ਮਤਲਬ ਦੁੱਧ ਉਬਾਲਾ ਮਾਰਦਾ, ਫਿਰ ਉਵੇਂ ਉਬਾਲਾ ਮਾਰਨਗੇ। ਸੀਐਮ ਇੰਨਾ ਬਰੂਟਲ ਹੋ ਗਿਆ, ਇੱਥੇ ਜਵਾਕਾਂ ਤੋਂ ਇੰਨਾ ਡਰ ਗਿਆ ਕਿ ਉਹਨਾਂ ਨੂੰ ਰਸਟੀਕੇਟ ਕਰਨ ਲੱਗ ਗਿਆ। ਉਹ ਮਨਦੀਪ ਸਿੰਘ ਸਿੱਧੂ ਜਿਹੜਾ ਇਹ ਬੋਲ ਰਿਹਾ ਹੈ ਕਿ ਤੁਹਾਡੀ ਗਿਣਤੀ 400 ਹੈ, ਸਾਡੀ 3000 ਹੈ, ਮਾਹੌਲ ਖਰਾਬ ਤਾਂ ਉਹ ਕਰ ਰਿਹਾ ਨਾ।
ਇੱਥੇ 3000 ਤੋਂ ਵੱਧ ਫੋਰਸ ਹੈ ਤੇ ਆਪਣੇ ਕੋਲੇ ਤੁਹਾਡੀ ਗਿਣਤੀ ਹੈ ਜਿਹੜੀ ਸਭ ਨੂੰ ਪਤਾ, ਆਪਾਂ ਉਸ ਗੱਲ 'ਚ ਨਹੀਂ ਕਰਨਾ। ਇਹ ਸਾਡੇ ਬਾਪੂ ਹੈ, ਸਾਡੇ ਪਿੰਡਾਂ ਤੋਂ ਆਏ ਹੈ।
ਮੈਨੂੰ ਦਿਖਾਓ ਕਿਤੇ ਵੀ ਪਿੰਡ ਦੇ ਵਿੱਚ ਘਰੇ ਜਾ ਕੇ ਵੀ ਪਿਓ ਖੜਿਆ ਤੇ ਪੁੱਤ ਉਹਦੇ ਡਾਂਗ ਮਾਰ ਰਿਹਾ ਹੋਵੇ। ਇਹ ਨਹੀਂ ਹੁੰਦਾ ਨਾ। ਇਹ ਧਿਰ ਨੇ, ਇਹ ਪੁੱਤ ਨਹੀਂ ਹੈਗੇ। ਜਦੋਂ ਗਾਂਹ ਪੰਜਾਬ ਪੁਲਿਸ ਡਾਂਗ ਲੈ ਕੇ ਆ ਗਈ ਕਾਰਵਾਈ ਕਰਾਂਗੇ, ਉਹ ਧਿਰ ਬਣ ਕੇ ਆਈ ਹੈ ਸਾਡੇ ਕੋਲ।
ਦਾਖਲ ਵੀ ਨਹੀਂ ਹੋ ਸਕਦੇ ਉਸ ਕਾਲਜ ਦੇ ਵਿੱਚ।
ਕੱਲ ਪ੍ਰੋਟੈਸਟ ਹੋਊਗਾ ਤੇ ਤੁਸੀਂ ਕਵਰ ਕਰਨ ਆਓ, ਤੇ ਵਿਕਰਮ ਸਿੰਘ ਬਾਗੀ ਕਾਲਜ ਦੇ ਅੰਦਰ ਹੋਊਗਾ, ਗੇਟ ਤੋਂ ਬਾਹਰ ਨਹੀਂ ਹੋਊਗਾ। ਇਹ ਕਾਲਜ ਸਾਡਾ, ਉੱਥੇ ਅਸੀਂ 24 24 25 25 ਹਜ਼ਾਰ ਫੀਸਾਂ ਭਰੀਆਂ ਨੇ, ਸਾਨੂੰ ਪਤਾ ਸੀ ਕਿਵੇਂ ਭਰੀਆਂ ਨੇ। ਤੇ ਇਹ ਪ੍ਰਿੰਸੀਪਲ ਜਿਹੜਾ ਉੱਥੇ ਦਾ ਪ੍ਰਿੰਸੀਪਲ ਹੈ ਵੀ ਨਹੀਂ, ਇਹ ਰੋਕੂਗਾ ਮੈਨੂੰ?
ਕਿਸਾਨਾਂ ਦੇ ਹੱਕ ਦੇ ਵਿੱਚ ਆਉਣਾ ਇੱਕ ਵਿਦਿਆਰਥੀ ਨੂੰ ਮਹਿੰਗਾ ਪਿਆ ਹੈਗਾ। ਦਰਅਸਲ ਜਿਸ ਤਰੀਕੇ ਨਾਲ ਕਿਸਾਨਾਂ ਦੇ ਉੱਪਰ ਤਸ਼ੱਦਦ ਹੋਈ ਹੈ ਜਾਂ ਕਿਸਾਨਾਂ ਨੂੰ ਹਟਾਉਣ ਦਾ ਕੰਮ ਪੁਲਿਸ ਦੇ ਵੱਲੋਂ ਕੀਤਾ ਗਿਆ ਹੈਗਾ, ਤਾਂ ਹਰ ਜਗ੍ਹਾ ਤੇ ਕਈ ਥਾਵਾਂ ਤੇ ਨਿੰਦਾ ਵੀ ਹੋ ਰਹੀ ਹੈ ਤੇ ਕਈ ਥਾਵਾਂ ਤੇ ਪ੍ਰਸ਼ੰਸਾ ਵੀ ਹੋ ਰਹੀ ਹੈ। ਲੇਕਿਨ ਅੱਜ ਉੱਥੇ ਹੀ ਪਟਿਆਲਾ ਦੇ ਮਹਿੰਦਰਾ ਕਾਲਜ ਦੇ ਵਿੱਚ ਜਦੋਂ ਵਿਦਿਆਰਥੀਆਂ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਆ ਕੇ ਪੰਜਾਬ ਦੇ ਮੁੱਖ ਮੰਤਰੀ ਦਾ ਪੁਤਲਾ ਫੂਕਿਆ ਗਿਆ, ਤਾਂ ਉਸ ਦੌਰਾਨ ਉਸ ਵਿਦਿਆਰਥੀ ਨੂੰ ਕਾਲਜ ਤੋਂ ਰਸਟੀਕੇਟ ਕਰ ਦਿੱਤਾ ਗਿਆ ਹੈਗਾ। ਇੱਕ ਵੱਡਾ ਮਾਮਲਾ ਪਟਿਆਲਾ ਤੋਂ ਸਾਹਮਣੇ ਆਇਆ। ਪਟਿਆਲਾ ਦੇ ਮਹਿੰਦਰਾ ਕਾਲਜ ਦਾ ਇਹ ਵਿਦਿਆਰਥੀ ਸੀ। ਅੱਜ ਕਾਫੀ ਸਾਰੇ ਵਿਦਿਆਰਥੀਆਂ ਦੇ ਵੱਲੋਂ ਇਹ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਪੁਤਲਾ ਫੂਕਿਆ ਗਿਆ ਸੀ, ਤਾਂ ਉਸ ਦੌਰਾਨ ਇਹ ਜਿਹੜਾ ਪੁਤਲਾ ਫੂਕਣ ਦਾ ਅੰਜਾਮ ਜਿਹੜਾ ਉਹ ਰਸਟੀਕੇਟ ਦੇ ਰੂਪ ਦੇ ਵਿੱਚ ਮਿਲਿਆ ਹੈਗਾ। ਵਿਦਿਆਰਥੀ ਸਾਡੇ ਨਾਲ ਮੌਜੂਦ ਹੈ, ਜਰਨਲਿਜ਼ਮ ਦਾ ਵਿਦਿਆਰਥੀ ਹੈ ਵਿਕਰਮ ਸਿੰਘ। ਵਿਕਰਮ, ਅੱਜ ਪੁਤਲਾ ਫੂਕਣਾ ਮਹਿੰਗਾ ਪਿਆ, ਮੁੱਖ ਮੰਤਰੀ ਦਾ ਆਵਾਜ਼ ਚੱਕਣੀ ਮਹਿੰਗੀ ਪਈ ਹੈ।
ਨਹੀਂ, ਚਲੋ ਮਹਿੰਗਾ ਤਾਂ ਨਹੀਂ ਮੈਂ ਕਹਿੰਦਾ, ਜਦੋਂ ਸੰਘਰਸ਼ਾਂ ਦੇ ਰਾਹ 'ਚ ਤੁਰ ਪਓ ਤੁਸੀਂ ਫਿਰ ਮਹਿੰਗੀਆਂ ਸਸਤੀਆਂ ਚੀਜ਼ਾਂ ਨਹੀਂ ਹੁੰਦੀਆਂ ਹੁੰਦੀਆਂ। ਤੇ ਪਰ ਇਹ ਹੈ ਵੀ ਠੀਕ ਹੈ ਵੀ ਇਸ ਤਰ੍ਹਾਂ ਦੇ ਮਤਲਬ ਇੱਕ ਨੋਟਿਸ ਕੱਢਣੇ ਵਿਦਿਆਰਥੀ ਦੇ ਲਈ ਕਾਲਜਾਂ ਨੂੰ ਬਹੁਤ ਮਹਿੰਗਾ ਕਾਲਜ ਨੂੰ ਪਊਗਾ, ਸਾਨੂੰ ਐਂ ਲੱਗਦਾ ਵੀ, ਕਿਉਂਕਿ ਵਿਦਿਆਰਥੀ ਜਦੋਂ ਮਤਲਬ ਤੁਸੀਂ ਵਿਦਿਆਰਥੀਆਂ ਨੂੰ ਦਬਾਉਂਦੇ ਹੋ ਤੇ ਉਹ ਬਾਹਰ ਉਬਲਦਾ ਹੁੰਦਾ, ਮਤਲਬ ਦੁੱਧ ਉਬਾਲਾ ਮਾਰਦਾ, ਫਿਰ ਉਵੇਂ ਉਬਾਲਾ ਮਾਰਨਗੇ। ਹਾਂ, ਪਰ ਮੈਨੂੰ ਐਂ ਲੱਗਦਾ ਵੀ ਇੱਕ ਡੈਮੋਕ੍ਰੈਟਿਕ ਰਾਈਟ ਨੇ ਸਾਡੇ ਜਿਹੜੇ ਵੀ ਰਾਈਟ ਟੂ ਸਪੀਚ ਦਾ ਹੈਗਾ, ਰਾਈਟ ਟੂ ਇਨਫੋਰਮੇਸ਼ਨ ਦਾ ਹੈਗਾ। ਰਾਈਟ ਟੂ ਸਪੀਚ ਅਸੀਂ ਉੱਥੇ ਬੋਲੇ ਜੋ ਸਾਨੂੰ ਲੱਗਿਆ ਵੀ ਹਾਂ ਕਿਸਾਨਾਂ ਦੇ ਉੱਤੇ ਮਤਲਬ ਪੂਰਾ ਪੰਜਾਬ ਇਸ ਦੀ ਨਿੰਦਾ ਕਰ ਰਿਹਾ, ਜਿਸ ਤਰ੍ਹਾਂ ਜਿਸ ਤਰੀਕੇ ਨਾਲ ਕਿਸਾਨਾਂ ਨਾਲ ਤਸ਼ੱਦਦ ਕੀਤੇ ਗਏ, ਉਵੇਂ ਅਸੀਂ ਵੀ ਨੌਜਵਾਨ ਜਿਹੜੇ ਕਿਸਾਨੀ ਚੋਂ ਵੀ ਆਉਂਦੇ ਆ, ਕਿਸਾਨਾਂ ਦੇ ਪੁੱਤ ਹੁੰਦੇ ਆ, ਤੇ ਅਸੀਂ ਜੇ ਇਹਨੂੰ ਕੰਡੈਮ ਕੀਤਾ ਤੇ ਉਸ ਤੋਂ ਬਾਅਦ ਜੇ ਅਸੀਂ ਸੀਐਮ ਦਾ ਪੁਤਲਾ ਫੂਕਿਆ ਤੇ ਸੀਐਮ ਇੰਨਾ ਬਰੂਟਲ ਹੋ ਗਿਆ, ਇੱਥੇ ਜਵਾਕਾਂ ਤੋਂ ਇੰਨਾ ਡਰ ਗਿਆ ਕਿ ਉਹਨਾਂ ਨੂੰ ਰਸਟੀਕੇਟ ਕਰਨ ਲੱਗ ਗਏ। ਪਰ ਸਾਨੂੰ ਐਂ ਲੱਗਦਾ ਵੀ ਕਾਲਜ ਦੇ ਪ੍ਰਿੰਸੀਪਲ ਨੂੰ ਇਹ ਸੋਚਣਾ ਚਾਹੀਦਾ ਸੀ ਪਹਿਲਾਂ ਰਸਟੀਕੇਟ ਕਰਨ ਤੋਂ ਕਿ ਤੁਸੀਂ ਕਰ ਕਿਹਨਾਂ ਨੂੰ ਰਹੇ ਹੋ, ਕਿ ਵਿਦਿਆਰਥੀ ਜਿਹੜੇ ਨੇ ਤੁਹਾਡੇ ਲਈ ਕਿਤੇ ਦਿੱਕਤ ਨਾ ਬਣ ਜਾਣ। ਵੀ ਕਈਆਂ ਵਾਰੀ ਨਾ ਤੁਸੀਂ ਸਰਕਾਰਾਂ ਦੇ ਟੱਟੂ ਬਣਨ ਦੀ ਬਜਾਏ ਤੁਹਾਨੂੰ ਵਿਦਿਆਰਥੀਆਂ ਦੇ ਹਿੱਤਾਂ ਲਈ ਬਣਨਾ ਚਾਹੀਦਾ, ਤੁਸੀਂ ਚੱਕ ਕੇ ਸਰਕਾਰਾਂ ਦੇ ਟੱਟੂ ਬਣ ਜਾਣ। ਹਾਲਾਂਕਿ ਜਿਹੜਾ ਉੱਥੇ ਪ੍ਰਿੰਸੀਪਲ ਹੈ ਨਾ, ਉਹ ਪ੍ਰਿੰਸੀਪਲ ਉੱਥੇ ਮੌਜੂਦਾ ਪ੍ਰਿੰਸੀਪਲ ਨਹੀਂ, ਉਹਦੇ ਕੋਲ ਡੀਪੀਓ ਪਾਵਰਾਂ ਨੇ, ਉਹ ਪ੍ਰਿੰਸੀਪਲ ਸੁਨਾਮ ਦਾ ਹੈ ਤੇ ਹਾਲਾਂਕਿ ਉਹ ਬਹੁਤਾ ਟਾਈਮ ਉਰੇ ਮੌਜੂਦ ਵੀ ਨਹੀਂ ਹੁੰਦਾ।
ਪਰ ਇਹ ਇਸ ਮਸਲੇ ਨੂੰ ਲੈ ਕੇ ਨਹੀਂ ਕੀਤਾ ਗਿਆ, ਇਹ ਇੱਕ ਮੇਰੇ ਨਾਲ ਕਿਹੜਾ ਹੈ। ਜਰਨਲਿਜ਼ਮ ਡਿਪਾਰਟਮੈਂਟ 'ਚ ਸਾਡੇ ਡਿਪਾਰਟਮੈਂਟ ਦੀ ਇੱਕ ਲੜਾਈ ਹੋਈ, ਜਿਹਦੇ 'ਚੋਂ ਇੱਕ ਕਰਪਟ ਮੈਡਮ ਨੂੰ ਮੈਂ ਕਢਵਾਇਆ, ਜਿਹਦੇ 'ਚੋਂ ਉਹਨੇ ਬੱਚਿਆਂ ਤੋਂ ਪੈਸੇ ਮੰਗੇ, ਜਾਤੀ ਸੂਚਕ ਸ਼ਬਦ ਬੋਲੇ। ਮਨਪ੍ਰੀਤ ਕੌਰ ਸੀ ਜਰਨਲਿਜ਼ਮ ਦੀ ਮੈਡਮ, ਉਹਨੂੰ ਕਢਵਾਇਆ। Then ਉਹ ਤੋਂ ਬਾਅਦ ਇੱਕ ਹੋਰ ਮਸਲਾ ਜਿਹੜਾ ਹਿਮਾਚਲ ਦੇ ਵਿੱਚ ਹੋਇਆ, ਲਗਾਤਾਰ ਤਾਂ 3-4 ਪ੍ਰੋਟੈਸਟ ਹੋਏ, ਉਹ ਉਸ ਕਿੜ ਨੂੰ ਕੱਢਣ ਦੇ ਲਈ ਮੈਨੂੰ ਕੱਢਿਆ ਗਿਆ।
ਕਹਿੰਦੇ ਮਾਹੌਲ ਖਰਾਬ ਕਰ ਰਹੇ ਸੀ ਤੁਸੀਂ, ਜੋ ਲੈਟਰ ਕੱਢਿਆ ਹੈਗਾ ਉਸ ਦੇ ਵਿੱਚ ਕਿਹਾ ਗਿਆ ਕਿ ਵਿਕਰਮ ਸਿੰਘ ਮਾਹੌਲ ਖਰਾਬ ਕਰ ਰਿਹਾ ਸੀ।
ਮਾਹੌਲ ਖਰਾਬ ਕਰ, ਮਤਲਬ ਹਾਲਾਂਕਿ ਮੈਨੂੰ ਵੀ ਨਹੀਂ ਪਤਾ ਵੀ ਮਾਹੌਲ ਖਰਾਬ ਕਰਨਾ ਹੁੰਦਾ ਕੀ ਹੈ। ਮੈਨੂੰ ਸਮਝਾਉਣ ਪਹਿਲਾਂ ਆ ਕੇ, ਤੁਸੀਂ ਮੈਨੂੰ ਦੱਸੋ, ਮੇਰੇ ਨਾਲ ਗੱਲ ਕਰੋ ਵੀ ਹਾਂ ਵੀ ਭਾਈ ਆਹ ਮਾਹੌਲ ਖਰਾਬ ਹੈ। ਵੀ ਕੀ ਕਿਸੇ ਸੀਐਮ ਦਾ ਪੁਤਲਾ ਫੂਕਣਾ, ਜਿਹੜਾ ਕਿ ਇਸ ਟਾਈਮ ਇੰਨਾ ਹਿਟਲਰ ਬਣਿਆ ਪਿਆ ਕਿਸਾਨਾਂ ਦੇ ਲਈ, ਇਸ ਤਰ੍ਹਾਂ ਮਤਲਬ ਮਾਹੌਲ ਖਰਾਬ ਕਰਨਾ ਤਾਂ ਪੰਜਾਬ ਪੁਲਿਸ ਨੇ ਕੀਤਾ। ਉਹ ਮਨਦੀਪ ਸਿੰਘ ਸਿੱਧੂ ਜਿਹੜਾ ਇਹ ਬੋਲ ਰਿਹਾ ਹੈ ਕਿ ਤੁਹਾਡੀ ਗਿਣਤੀ 400 ਹੈ, ਸਾਡੀ 3000 ਹੈ, ਮਾਹੌਲ ਖਰਾਬ ਤਾਂ ਉਹ ਕਰ ਰਿਹਾ ਨਾ, ਅਸੀਂ ਥੋੜ੍ਹੇ ਕਰ ਰਹੇ ਹਾਂ। ਮਾਹੌਲ ਖਰਾਬ ਤਾਂ ਪੰਜਾਬ ਦੇ ਵਿੱਚ ਉਦੋਂ ਹੋਇਆ ਜਦੋਂ ਕਰਨਲ ਨੂੰ ਮਾਰਿਆ ਗਿਆ, ਕਰਨਲ ਨੂੰ ਕੁੱਟਿਆ, ਉਹੀ 12 ਬੰਦੇ ਜਿਹੜੇ ਫੇਕ ਐਨਕਾਊਂਟਰ ਕਰਦੇ ਨੇ। ਮਤਲਬ ਉਹਨਾਂ ਤੇ ਤਾਂ ਤੁਸੀਂ ਕਾਰਵਾਈਆਂ ਹੁੰਦੀਆਂ ਨੇ, ਤੁਸੀਂ ਵਿਦਿਆਰਥੀ ਜਿਹੜੇ ਆਪਦੇ ਹੱਕਾਂ ਲਈ ਬੋਲਦੇ ਨੇ ਉਹਨਾਂ ਤੇ ਤੁਸੀਂ ਲੜੀਵਾਰ ਐ ਧੱਕਾ ਮੁੱਕੀ ਕਰਨਾ, ਵਿਦਿਆਰਥੀ ਨੂੰ ਕੱਢ ਦੇਣਾ। ਵਿਦਿਆਰਥੀ ਕੱਢ ਦੋਗੇ, ਵਿਦਿਆਰਥੀ ਚੁੱਪ ਥੋੜ੍ਹੇ ਹੋ ਜਾਣਗੇ।
ਨਿਗਾਹ ਤੁਹਾਡੇ ਤੇ ਕਿਉਂ ਸੀਗੀ? ਕਿਉਂਕਿ ਕਾਫੀ ਸਾਰੇ ਵਿਦਿਆਰਥੀ ਸੀਗੇ, ਤੁਸੀਂ ਕਿਉਂ ਘੇਰੇ ਦੇ ਵਿੱਚ ਆ ਗਏ?
ਹਾਂ, ਮੇਰਾ ਵੀ ਉਹਨਾਂ ਤੋਂ ਇਹ ਸਵਾਲ ਹੈਗਾ ਇੱਕ ਵੀ, ਮਤਲਬ ਇਕੱਲਾ ਮੈਂ ਨਹੀਂ ਉੱਥੇ ਬੋਲ ਰਿਹਾ, ਉੱਥੇ ਨਾ ਨਾ ਕਰਦੇ 200-250 ਦੀ ਗਿਣਤੀ 'ਚ ਵਿਦਿਆਰਥੀ ਹੋਊਗਾ, ਇਕੱਲਾ ਵਿਕਰਮ ਬਾਗੀ ਹੀ ਕਿਉਂ? ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਲਗਾਤਾਰ ਤਾਂ 3-4 ਪ੍ਰੋਟੈਸਟ ਹੋਏ ਸਾਡੇ। ਉਹ ਮਨਪ੍ਰੀਤ ਮੈਡਮ ਨੂੰ ਕਢਾਉਣ ਵਾਲਾ ਪ੍ਰੋਟੈਸਟ, ਜਿਹਦੇ 'ਚੋਂ ਮਤਲਬ ਉਹ ਵੀ ਮਤਲਬ ਇਹਨਾਂ ਨੇ ਨੋਟਿਸ ਕੱਢਿਆ, ਇਹਨਾਂ ਨੇ ਕਾਰਵਾਈ ਕੀਤੀ ਹੈ, ਇਹਨਾਂ ਨੇ ਮੰਨਿਆ ਕਿ ਹਾਂ ਉਹ ਗਲਤ ਸੀਗੀ ਮੈਡਮ, ਉਹਨੂੰ ਕੱਢਿਆ ਗਿਆ। Then ਉਹ ਤੋਂ ਬਾਅਦ ਹਿਮਾਚਲ ਵਾਲੇ ਮਸਲੇ ਤੇ ਇੱਕ ਪ੍ਰੋਟੈਸਟ ਕੀਤਾ, ਉਹ ਵੀ ਸਾਡਾ ਪੀਸਫੁਲੀ ਪ੍ਰੋਟੈਸਟ ਸੀ, ਅਸੀਂ ਪੋਸਟਰ ਲੈ ਕੇ ਖੜ੍ਹੇ ਤੇ 15 ਮਿੰਟ ਅਸੀਂ ਬੋਲੇ ਤੇ ਉਦੋਂ ਬਾਅਦ ਕੰਧਾਂ ਤੇ ਪੋਸਟਰ ਲਾਈ। Then ਹੁਣ ਇਹ ਮਸਲਾ ਜਿਹੜਾ ਹੈਗਾ ਸਾਡਾ ਅਦਾਰਾ, ਸਰਕਾਰੀ ਅਦਾਰਾ, ਮਤਲਬ ਵਿਦਿਆਰਥੀਆਂ ਦਾ ਹੁੰਦਾ। ਹਾਲਾਂਕਿ ਮੈਂ ਇੱਕ ਦਾਅਵਾ ਠੋਕਦਾ ਕਿ ਜੇ ਕਾਲਜ ਯੂਨੀਵਰਸਿਟੀਆਂ ਜਿਹੜੀਆਂ ਹੁੰਦੀਆਂ ਨੇ ਨਾ, ਇਹ ਪ੍ਰਿੰਸੀਪਲਾਂ ਜਾਂ ਵੀਸੀਆਂ ਦੇ ਨਹੀਂ ਹੁੰਦੇ ਹੁੰਦੇ, ਇਹ ਵਿਦਿਆਰਥੀਆਂ ਦੀ ਹੁੰਦੀਆਂ ਨੇ। ਜੇ ਵਿਦਿਆਰਥੀ ਤੁਸੀਂ ਕੱਢਤੇ, ਤੁਸੀਂ ਕੀ ਕਰੋਗੇ?
ਚਲੋ, ਇਨ ਬਿਟਵੀਨ ਕੋਈ ਜਦੋਂ ਧਰਨਾ ਕਰ ਰਹੇ ਸੀ ਕਿ ਕਾਲ ਆਇਆ ਸੀ ਕਿ ਰਹਿਣ ਦਿਓ ਜਾਂ ਧਰਨਾ ਨਾ ਕਰੋ ਮੁੱਖ ਮੰਤਰੀ ਦੇ ਖਿਲਾਫ?
ਨਹੀਂ, ਸਾਨੂੰ ਕੁਛ ਨਹੀਂ ਇਹਨਾਂ ਨੇ ਕਿਹਾ। ਹਾਲਾਂਕਿ ਅਸੀਂ ਪਰਮਿਸ਼ਨ ਵੀ ਨਹੀਂ ਮੰਗੀ, ਕਿਉਂਕਿ ਸਾਡਾ ਅਦਾਰਾ, ਅਸੀਂ ਪਰਮਿਸ਼ਨ ਕਿਉਂ ਮੰਗੀਏ? ਵੀ ਸਾਡਾ ਕਾਲਜ ਆ, ਅਸੀਂ ਉੱਥੇ ਜੋ ਮਰਜ਼ੀ ਕਰ ਸਕਦੇ ਹਾਂ। ਅਸੀਂ ਹੁੱਲੜਬਾਜ਼ੀ ਤਾਂ ਨਹੀਂ ਕਰ ਰਹੇ, ਮਤਲਬ ਅਸੀਂ ਕੋਈ ਇੱਥੇ ਕੁੜੀਆਂ ਨਹੀਂ ਛੇੜ ਰਹੇ, ਅਸੀਂ ਉੱਥੇ ਕੋਈ ਲੜਾਈਆਂ ਨਹੀਂ ਲੜ ਰਹੇ, ਅਸੀਂ ਤਾਂ ਪੀਸਫੁਲੀ ਆਪਣਾ ਪ੍ਰੋਟੈਸਟ ਕਰ ਰਹੇ ਹਾਂ, ਆਪਣਾ ਸਾਡਾ ਡੈਮੋਕ੍ਰੈਟਿਕ ਰਾਈਟ ਹੈ। ਹਾਲਾਂਕਿ ਸਾਨੂੰ ਰੋਕਿਆ ਕਿਸੇ ਵੱਲੋਂ ਨਹੀਂ ਗਿਆ ਸੀਗਾ, ਸਾਨੂੰ ਕਿਸੇ ਦਾ ਫੋਨ ਨਹੀਂ ਆਇਆ ਵੀ ਤੁਸੀਂ ਆਹ ਨਾ ਕਰੋ, ਤੇ ਅਸੀਂ ਪਰਮਿਸ਼ਨ ਵੀ ਨਹੀਂ ਮੰਗੀ। ਇਹ ਵੀ ਨਾਲ ਗੱਲ ਹੈ ਵੀ ਸਾਨੂੰ ਲੱਗਦਾ ਵੀ ਪਰਮਿਸ਼ਨ ਮੰਗਣ ਦੀ ਕੀ ਲੋੜ ਹੈ, ਜੋ ਸਾਡਾ ਅਦਾਰਾ, ਅਸੀਂ ਅਦਾਰੇ 'ਚ ਕਰ ਸਕਦੇ ਹਾਂ।
ਅੱਜ ਕੀ ਹੋਰ ਕੁਝ ਕੀ ਹੋਇਆ? ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਐਕਸ਼ਨ ਹੋਇਆ ਤੁਹਾਡੇ ਉੱਪਰ, ਇਸ ਤੋਂ ਬਾਅਦ ਘਰਦਿਆਂ ਦੀ ਪ੍ਰਤੀਕਿਰਿਆ ਕੀ ਹੈ? ਘਰ ਤੱਕ ਇਹ ਸੁਨੇਹਾ ਪਹੁੰਚਿਆ ਤੁਹਾਡੇ?
ਹਾਲਾਂਕਿ ਘਰੇ ਤਾਂ ਨਹੀਂ ਮੈਂ ਦੱਸਿਆ, ਕਿਉਂਕਿ ਇੱਕ ਤਾਂ ਮੇਰੇ ਘਰੇ ਥੋੜ੍ਹੀ ਜਿਹੀ ਦਿੱਕਤ ਵੀ ਵੱਧਦਾ ਜੀ। ਮੇਰੇ ਘਰੇ ਐ ਵੀ ਮੇਰੇ ਇਕੱਲੇ ਫਾਦਰ ਸਾਹਿਬ ਨੇ, ਮਤਲਬ ਮੇਰੇ ਮਦਰ 2011 'ਚ ਐਕਸਪਾਇਰ ਹੋ ਜਾਂਦੇ ਨੇ। Then ਉਦੋਂ ਬਾਅਦ ਮੇਰੀ ਪੜ੍ਹਾਈ ਦਾ ਵੀ ਬਹੁਤ ਇੱਕ ਲੰਮਾ ਗੈਪ ਰਹਿੰਦਾ ਹੈ, ਤੇ ਜਿਹਦੇ 'ਚੋਂ ਮਤਲਬ ਮੈਂ ਮਸਾਂ ਉੱਠ ਕੇ ਇੱਥੇ ਆਇਆ। ਸਾਡੇ ਦੋਸਤਾਂ ਦੇ ਜਿਹੜੇ ਯਾਰ ਦੋਸਤ ਹੁੰਦੇ ਨੇ ਉਹਨਾਂ ਦੇ ਕੱਪੜੇ ਪਾ ਕੇ ਟਾਈਮ ਗੁਜ਼ਾਰਾ ਵੀ ਕੀਤਾ, ਫੰਡ ਰੇਜ਼ ਕਰਕੇ ਮੈਂ ਫੀਸਾਂ ਭਰੀਆਂ ਜਰਨਲਿਜ਼ਮ ਦੀਆਂ। ਹਾਲਾਂਕਿ ਨਾਲ ਨਾਲ ਮੈਂ ਫ੍ਰੀਲਾਂਸ ਜਰਨਲਿਸਟ ਵੀ ਹਾਂ, ਤੇ ਉੱਥੇ ਮੈਂ ਐਜ਼ ਏ ਜਰਨਲਿਸਟ ਕਵਰ ਵੀ ਕੀਤਾ ਉਹਨੂੰ, ਉਹ ਪ੍ਰੋਟੈਸਟ ਨੂੰ ਮੈਂ ਵੀਡੀਓਜ਼ ਵੀ ਪਾਈਆਂ ਨੇ ਆਪਣੇ ਬਾਗੀ ਤੇ, ਤੇ ਇੱਕ ਜਰਨਲਿਸਟ ਦੇ ਤੌਰ ਤੇ ਵੀ ਬੋਲ ਸਕਦਾ ਉੱਥੇ ਇੱਕ ਤਾਂ ਮੈਂ, ਤੇ ਵਿਦਿਆਰਥੀ ਹੋਣ ਦੇ ਨਾਤੇ ਵੀ ਬੋਲਿਆ।
ਪਰ ਇਹਦੇ 'ਚ ਇਹ ਵੀ ਘਰੇ ਤਾਂ ਹਾਲਾਂਕਿ ਦੱਸਿਆ ਨਹੀਂ, ਪਰ ਘਰ ਦੀ ਉੱਡੀ ਕੋਈ ਦਿੱਕਤ ਵੀ ਨਹੀਂ। ਫਾਦਰ ਸਾਹਿਬ ਸਾਡੇ ਕੋਈ ਗੱਲ ਨਹੀਂ ਵੀ ਠੀਕ ਆ ਭਈ, ਇਹ ਹੁੰਦਾ ਰਹਿੰਦਾ, ਕਿਉਂਕਿ ਉਹ ਜਿਹੜੀ ਸਾਡੀ ਇੰਸਪੀਰੇਸ਼ਨ ਆ ਬਾਬੇ ਗੋਬਿੰਦ ਉਹਨਾਂ ਤੋਂ ਮਿਲਦੀ ਆ, ਜਿਨ੍ਹਾਂ ਨੇ ਆਪਣੇ ਪੁੱਤ ਵਾਰਤੇ ਸੀ। ਸਭ ਮੇਰੀ ਤਾਂ ਰਸਟੀਕੇਸ਼ਨ ਆ ਤੇ ਉਹ ਬਹਾਲ ਹੋ ਜੂਗੀ, ਉਹ ਕੋਈ ਵੱਡੀ ਗੱਲ ਨਹੀਂ ਗੀ। ਹਾਲਾਂਕਿ ਸਾਡਾ ਕੱਲ੍ਹ ਨੂੰ ਇੱਕ ਪ੍ਰੋਟੈਸਟ ਸੀਗਾ PSU ਦਾ, ਜਿਹਦੇ 'ਚ ਉਹਨਾਂ ਨੇ ਇੱਕ ਮੰਗ ਐਡ ਔਨ ਕੀਤੀ ਆ ਵਿਦਿਆਰਥੀ ਮਤਲਬ ਮੇਰੀ ਵੀ ਬਹਾਲੀ ਕਰਾਉਣ ਦੇ ਲਈ। ਬਾਕੀ ਹੋਰ ਜਥੇਬੰਦੀਆਂ ਮਤਲਬ ਤੇਜਵੀਰ ਸਿੰਘ ਨੇ ਕਿਸਾਨ ਆਗੂ ਹਰਿਆਣਾ ਤੋਂ, ਉਹਨਾਂ ਨੇ ਕੰਡੈਮ ਕੀਤਾ ਤੇ ਮੇਰੀ ਅਨੁਰਾਗ ਦੇ ਨਾਲ ਉਹਨਾਂ ਨਾਲ ਗੱਲ ਹੋਈ ਆ, ਉਹ ਕੰਡੈਮ ਕਰ ਰਹੇ ਨੇ। ਬਾਕੀ ਹੋਰ ਪੰਜਾਬ ਦੀਆਂ ਜਿਹੜੀਆਂ ਵਿਦਿਆਰਥੀ ਜਥੇਬੰਦੀਆਂ ਉਹ ਕੰਡੈਮ ਕਰ ਰਹੇ ਨੇ, ਉਹ ਸਾਡੇ ਹੱਕ ਦੇ ਵਿੱਚ ਖੜ੍ਹ ਨੇ।
ਲੱਗਦਾ ਕੀ ਹੈ, ਕਿਉਂਕਿ ਆਪਣੇ ਅਦਾਰੇ ਦੇ ਵਿੱਚ ਜਦੋਂ ਇਹ ਕਹਿ ਦਿੱਤਾ ਜਾਵੇ ਚਿੱਠੀ ਦੇ ਵਿੱਚ ਕਿ ਤੁਹਾਡਾ ਅੰਦਰ ਆਉਣਾ ਵੀ ਬੈਨ ਹੈ, ਕਿਉਂਕਿ ਉਸ ਦੇ ਵਿੱਚ ਖਾਸ ਤੌਰ ਤੇ ਇਹ ਜ਼ਿਕਰ ਕੀਤਾ ਗਿਆ ਕਿ ਅੰਦਰ ਆਉਣਾ ਵੀ ਤੁਹਾਡਾ ਬੈਨ ਹੈ, ਤੁਸੀਂ ਅੰਦਰ ਦਾਖਲ ਵੀ ਨਹੀਂ ਹੋ ਸਕਦੇ ਉਸ ਕਾਲਜ ਦੇ ਵਿੱਚ।
ਮੈਂ ਕਹਿੰਦਾ ਮੀਡੀਆ ਨੂੰ ਵੀ ਕਹਿੰਦਾ, ਕੱਲ੍ਹ ਪ੍ਰੋਟੈਸਟ ਹੋਊਗਾ ਤੇ ਤੁਸੀਂ ਕਵਰ ਕਰਨ ਆਓ, ਤੇ ਵਿਕਰਮ ਸਿੰਘ ਬਾਗੀ ਕਾਲਜ ਦੇ ਅੰਦਰ ਹੋਊਗਾ, ਗੇਟ ਤੋਂ ਬਾਹਰ ਨਹੀਂ ਹੋਊਗਾ। ਇਹ ਕਾਲਜ ਮੈਂ ਕਹਿੰਦਾ ਉਹਨਾਂ ਦੇ ਬਾਪ ਦਾ ਨਹੀਂ ਹੈਗਾ, ਇਹ ਕਾਲਜ ਸਾਡਾ। ਉੱਥੇ ਅਸੀਂ 24 24 25 25 ਹਜ਼ਾਰ ਫੀਸਾਂ ਭਰੀਆਂ ਨੇ, ਸਾਨੂੰ ਪਤਾ ਸੀ ਕਿਵੇਂ ਭਰੀਆਂ ਨੇ। ਤੇ ਇਹ ਪ੍ਰਿੰਸੀਪਲ ਜਿਹੜਾ ਉੱਥੇ ਦਾ ਪ੍ਰਿੰਸੀਪਲ ਹੈ ਵੀ ਨਹੀਂ, ਇਹ ਰੋਕੂਗਾ ਮੈਨੂੰ? ਇਹਨਾਂ 'ਚ ਇੰਨੀਆਂ ਪਾਵਰਾਂ ਨਹੀਂ ਹੈਗੀਆਂ ਕਿ ਵਿਦਿਆਰਥੀਆਂ ਨੂੰ ਵਿਦਿਆਰਥੀਆਂ ਦੇ ਕਾਲਜਾਂ 'ਚ ਆਉਣ ਤੋਂ ਰੋਕ ਸਕਣ ਵੀ। ਇਹ ਕੋਈ ਵੱਡੀ ਗੱਲ ਨਹੀਂ। ਨਾਲ ਹੀ ਮੈਨੂੰ ਸਬ ਡਿਵੀਜ਼ਨ 2 ਥਾਣੇ ਤੋਂ ਫੋਨ ਵੀ ਆਉਂਦਾ, ਉਹ ਕਹਿੰਦੇ ਨੇ ਵੀ ਆਪਦੇ ਬਾਪੂ ਨੂੰ ਲੈ ਕੇ। ਉਹਨਾਂ ਦੇ ਕਹਿਣਾ ਪਹਿਲਾਂ ਇਹ ਕਿ ਤੁਸੀਂ ਵਿਕਰਮ ਸਿੰਘ ਬੋਲਦੇ ਹੋ? ਮੈਂ ਕਿਹਾ ਹਾਂਜੀ ਜੀ। ਕਹਿੰਦੇ ਤੁਹਾਡੇ ਫਾਦਰ ਸਾਹਿਬ ਕੀ ਕਰਦੇ? ਮੈਂ ਕਿਹਾ ਲੱਕੜ ਦਾ ਕੰਮ। ਕਹਿੰਦੇ ਫਿਰ ਤੂੰ ਕਿਸਾਨੀ ਨਾਲ ਕੀ ਲੈਣਾ? ਮੈਂ ਕਿਹਾ ਜੀ ਹੱਦ ਹੋ ਗਈ ਜੀ ਇਹ।
ਇਹ ਪੁਲਿਸ ਤੁਹਾਨੂੰ ਕਹਿ ਰਹੀ ਹੈਗੀ ਹੈ, ਥ੍ਰੈਟ ਔਨ ਕਰ ਗਿਆ।
ਹਾਂ ਮੈਨੂੰ ਹਾਂ, ਇਹਨਾਂ ਦਾ ਕੰਮ ਸੀ ਵੀ ਤੁਸੀਂ ਇਹਨਾਂ ਤੋਂ ਕੀ ਲੈਣਾ, ਵੀ ਕਿਸਾਨੀ ਨਾਲ ਤੇਰਾ ਕੀ ਲਿੰਕ, ਤੇਰੇ ਤਾਂ ਮਤਲਬ ਤੁਹਾਡਾ ਤਾਂ ਦਿਹਾੜੀਆਂ ਦਾ ਕੰਮ ਹੈ। ਮੈਂ ਕਿਹਾ ਜੀ ਮੈਂ ਜਰਨਲਿਸਟ ਹਾਂ, ਮੈਂ ਸਟੂਡੈਂਟ ਐਕਟਿਵਿਸਟ ਹਾਂ। ਪੰਜਾਬ ਦੇ ਵਿੱਚ ਕਿਤੇ ਵੀ ਕੋਈ ਮਜ਼ਦੂਰਾਂ, ਕਿਸਾਨਾਂ, ਔਰਤਾਂ ਨਾਲ ਜਿੱਥੇ ਵੀ ਧੱਕਾ ਹੁੰਦਾ, ਅਸੀਂ ਉੱਥੇ ਬੋਲਾਂਗੇ, ਸਾਡਾ ਹੱਕ ਹੈ। ਇਹਦਾ ਕੀ ਮਤਲਬ ਵੀ ਤੁਸੀਂ ਨਾ ਬੋਲੋ? ਕਹਿੰਦਾ ਚੱਲ ਆਪਦੇ ਬਾਪੂ ਨੂੰ ਲੈ ਕੇ ਕੱਲ੍ਹ ਆ ਜੀਂ। ਮੈਂ ਕਿਹਾ ਚਲੋ ਦੇਖਾਂਗੇ ਜੀ। ਮਤਲਬ ਤੁਸੀਂ ਪੰਜਾਬ ਪੁਲਿਸ ਵੀ ਇਸ ਹੱਦ ਤੱਕ। ਮੈਂ ਕਿਹਾ ਤੁਸੀਂ ਵੀ ਕਿਸਾਨੀ ਚੋਂਗੇ? ਕਹਿੰਦਾ ਹਾਂ ਮੈਂ ਕਿਸਾਨ ਦਾ ਪੁੱਤ ਹਾਂ। ਮੈਂ ਕਿਹਾ ਫਿਰ ਤੁਹਾਨੂੰ ਤਾਂ ਬਾਹਰ ਕੱਢਣਾ ਚਾਹੀਦਾ ਸੀ, ਤੁਸੀਂ ਡਾਂਗ ਲੈ ਕੇ ਖੜ੍ਹ ਗਏ ਹੋਵੋਗੇ ਸ਼ਾਇਦ। ਮਤਲਬ ਇਹ ਨਾ ਮੈਨੂੰ ਐਂ ਵੀ ਲੱਗਦਾ ਹੁੰਦਾ, ਮੈਂ ਪੰਜਾਬ ਪੁਲਿਸ ਨੂੰ ਜਦੋਂ ਇਹ ਇੱਕ ਗੱਲ ਚੱਲਦੀ ਹੈ, ਮਨਦੀਪ ਸਿੰਘ ਸਿੱਧੂ ਨੇ ਵੀ ਕਿਹਾ ਸੀ ਉੱਥੇ ਵੀ ਅੱਗੇ ਤੁਹਾਡੇ ਬਾਪੂ ਨੇ, ਤੁਸੀਂ ਉਹਨਾਂ ਦੇ ਪੁੱਤ ਹੋ। ਮੈਨੂੰ ਦਿਖਾਓ ਕਿਤੇ ਵੀ ਪਿੰਡ ਦੇ ਵਿੱਚ ਘਰੇ ਜਾ ਕੇ ਵੀ ਪਿਓ ਖੜਿਆ ਤੇ ਪੁੱਤ ਉਹਦੇ ਡਾਂਗ ਮਾਰ ਰਿਹਾ ਹੋਵੇ। ਇਹ ਨਹੀਂ ਹੁੰਦਾ ਨਾ। ਇਹ ਧਿਰ ਨੇ, ਇਹ ਪੁੱਤ ਨਹੀਂ ਹੈਗੇ। ਜਦੋਂ ਗਾਂਹ ਪੰਜਾਬ ਪੁਲਿਸ ਡਾਂਗ ਲੈ ਕੇ ਆ ਗਈ, ਕਾਰਵਾਈ ਕਰਾਂਗੇ, ਉਹ ਧਿਰ ਬਣ ਕੇ ਆਈ ਹੈ ਸਾਡੇ ਕੋਲ ਤੇ ਧਿਰ ਵਾਂਗੂ ਹੀ ਨਜਿੱਠਣਾ ਚਾਹੀਦਾ, ਮੈਨੂੰ ਐ ਲੱਗਦਾ ਹੁੰਦਾ। ਉਹ ਧੀ ਪੁੱਤ ਵਾਲਾ ਰਿਸ਼ਤਾ ਉਦੋਂ ਨਹੀਂ ਰਹਿੰਦਾ, ਕਿਉਂਕਿ ਤੁਸੀਂ ਆਪਦੀਆਂ ਨੌਕਰੀਆਂ ਦੇ ਲਈ ਆਪਣੇ ਪਿਓਾਂ ਦੇ ਡਾਂਗਾਂ ਥੋੜ੍ਹੇ ਮਾਰਾਂਗੇ। ਮੈਂ ਤਾਂ ਕਦੇ ਨਹੀਂ ਮਾਰੂੰਗਾ, ਮੇਰੀ ਇੰਨੀ ਜ਼ਮੀਰ ਤਾਂ ਨਹੀਂ ਮਰੀ। ਉਹ ਫਿਰ ਧੀ ਪੁੱਤ ਵਾਲਾ ਰਿਸ਼ਤਾ ਨਹੀਂ ਰਹਿੰਦਾ ਹੁੰਦਾ, ਮੈਨੂੰ ਐ ਲੱਗਦਾ ਜੀ।
ਬਹੁਤ ਧੰਨਵਾਦ ਤੁਹਾਡਾ। ਤੇ ਬਿਲਕੁਲ ਇੱਕ ਵੱਡੀ ਕਾਰਵਾਈ ਕਿਤੇ ਨਾ ਕਿਤੇ ਵਿਦਿਆਰਥੀ ਦੇ ਉੱਪਰ ਹੋਈ ਹੈ। ਕਹਿੰਦੇ ਕਿ ਧਰਨਾ ਪ੍ਰਦਰਸ਼ਨ ਕਰਾਂਗੇ, ਕੱਲ੍ਹ ਦੇ ਦਿਨ ਕਾਲ ਦਿੱਤੀ ਗਈ ਹੈਗੀ ਹੈ, ਲੇਕਿਨ ਮੰਦਭਾਗੀ ਖਬਰ ਵੀ ਹੈਗੀ ਹੈ ਕਿ ਇਹ ਕਿਸ ਤਰੀਕੇ ਦੇ ਨਾਲ ਜਦੋਂ ਇੱਕ ਵਿਦਿਆਰਥੀ ਜਿਸ ਨੂੰ ਫਰੀਡਮ ਆਫ ਸਪੀਚ ਕਿਹਾ ਜਾਂਦਾ, ਸਾਡੀ ਡੈਮੋਕ੍ਰੇਸੀ ਹੈ ਭਾਰਤ ਦੀ, ਸੰਵਿਧਾਨ ਦੇ ਵਿੱਚ ਸਾਨੂੰ ਇਹ ਅਧਿਕਾਰ ਮਿਲਿਆ, ਲੇਕਿਨ ਉਸ ਅਧਿਕਾਰ ਨੂੰ ਜਦੋਂ ਇੱਕ ਵਿਦਿਆਰਥੀ ਆਪਣੇ ਅਧਿਕਾਰ ਦੇ ਰੂਪ ਦੇ ਵਿੱਚ ਧਰਨਾ ਪ੍ਰਦਰਸ਼ਨ ਕਰਦਾ ਤਾਂ ਉਸ ਉੱਪਰ ਅਜਿਹੀ ਕਾਰਵਾਈ ਹੁੰਦੀ ਹੈ, ਕਿਤੇ ਨਾ ਕਿਤੇ ਇੱਕ ਸਵਾਲੀਆ ਨਿਸ਼ਾਨ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਪਰ ਵੀ ਖੜਾ ਹੁੰਦਾ ਹੈਗਾ। ਕੈਮਰਾ ਪਰਸਨ ਰਵੀ ਜੱਪਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.